ਪੰਜਾਬ ਭਰ ਦੇ ਵਿੱਚ ਬਿਜਲੀ ਡਿਫਾਲਟਰਾਂ ਦੇ ਖਿਲਾਫ Powercom ਦੀ ਸਖਤੀ ਜਾਰੀ ਹੈ। ਇਸ ਵਾਰ ਬਾਰੀ ਪਟਿਆਲਾ ਦੇ Nabha ਦੀ ਸੀ, ਜਿੱਥੇ ਕਈ ਸਰਕਾਰੀ ਅਦਾਰਿਆਂ ਸਮੇਤ ਕਈ ਜੱਜਾਂ ਦੇ ਘਰਾਂ ਦੇ ਬਿਜਲੀ ਕਨੈਕਸ਼ਨ ਕੱਟ ਦਿੱਤੇ ਗਏ। ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿੰਨੇ ਵੀ ਅਦਾਰਿਆਂ ਦੇ ਬਿਜਲੀ ਕਨੈਕਸ਼ਨ ਕੱਟੇ ਗਏ, ਉਹ ਸਾਰੇ ਹੀ ਸਰਕਾਰੀ ਨੇ। ਕਨੈਕਸ਼ਨ ਕੱਟੇ ਜਾਣ ਦੀਆਂ ਇਹ ਤਸਵੀਰਾਂ Nabha ਦੇ ਇੱਕ ਸੇਵਾ ਕੇਂਦਰ ਦੀਆਂ ਨੇ। Powercom ਮੁਲਾਜ਼ਮਾਂ ਨੇ ਕੁੱਲ 4 ਸੇਵਾ ਕੇਂਦਰਾਂ ਦੇ ਇਸੇ ਤਰ੍ਹਾਂ ਬਿਜਲੀ ਕਨੈਕਸ਼ਨ ਕੱਟੇ। ਇਸ ਤੋਂ ਇਲਾਵਾ ਜਿਹੜੇ ਹੋਰ ਸਰਕਾਰੀ ਅਦਾਰਿਆਂ ਦੇ ਕਨੈਕਸ਼ਨ ਕੱਟੇ ਗਏ ਨੇ, ਉਹਨਾਂ ਵੱਲ Powercom ਦਾ ਲੱਖਾਂ ਰੁਪਏ ਦਾ ਬਕਾਇਆ ਬਾਕੀ ਖੜਾ ਏ। ਸਿਵਲ ਹਸਪਤਾਲ ਦੇ ਵੱਲ 1 ਲੱਖ ਰੁਪਏ, ਜਦਕਿ ਨਵੀਂ ਜ਼ਿਲ੍ਹਾ ਜੇਲ੍ਹ ਦੇ ਵੱਲ 18 ਲੱਖ ਰੁਪਏ ਬਕਾਇਆ ਨੇ। ਪੁਲਿਸ ਥਾਣਾ ਸਦਰ ਦੇ ਵੱਲ 3 ਲੱਖ ਰੁਪਏ। ਸਰਕਾਰੀ ਅਦਾਰਿਆਂ ਦੇ ਨਾਲ ਹੀ ਤਿੰਨ ਮੁੱਖ ਜੱਜਾਂ ਦੇ ਵੱਲ ਵੀ 5 ਲੱਖ ਰੁਪਏ ਦਾ Powercom ਦਾ ਬਕਾਇਆ ਖੜਾ ਏ, ਜਿਸ ਦੇ ਚੱਲਦਿਆਂ Powercom ਨੇ ਇਹਨਾਂ ਦੇ ਘਰਾਂ ਦੇ ਵੀ ਕਨੈਕਸ਼ਨ ਕੱਟ ਦਿੱਤੇ ਨੇ।
ਜਿਹੜਾ ਮੇਨ ਕਾਰਨ ਹੈ ਉਹ ਹੈਗਾ ਵੀ ਬਕਾਇਆ ਰਕਮ ਖੜੀ ਸੀ ਇਹਨਾਂ ਵੱਲ ਤੇ 4 ਨੰਬਰ ਸੁਵਿਧਾ ਸੈਂਟਰ ਨੇ ਆਪਣੇ ਉਰੇ, ਜਿਨ੍ਹਾਂ ਦੇ ਵਿੱਚੋਂ ਤਹਿਸੀਲ ਕੰਪਲੈਕਸ ਦੇ 81,871 ਰੁਪਏ ਤੇ ਇੱਕ ਸਰਕਾਰੀ ਹਸਪਤਾਲ ਦਾ ਸੀ ਉਹਨਾਂ ਵੱਲ 1 ਲੱਖ ਤੇ ਇੱਕ ਕਮੇਟੀ ਰੈਸਟ ਹਾਊਸ ਵੱਲ ਉਹਨਾਂ ਵੱਲ 78,000 ਤੇ ਇੱਕ ਉਹਨਾਂ ਦਾ ਨਾਮ ਉਰੇ ਮੈਂਸ਼ਨ ਨਹੀਂ, ਉਹਨਾਂ ਵੱਲ 1.75 ਲੱਖ ਰੁਪਏ ਜੀ। ਅਲਟੀਮੇਟਮ ਤਾਂ ਇਹਨਾਂ ਨੂੰ ਆਲਰੇਡੀ ਪਹਿਲਾਂ ਹੁੰਦਾ ਹੀ ਹੈ ਜੀ, ਕਿਉਂਕਿ 4 ਸਾਈਕਲਸ ਦਾ ਬਿੱਲ ਸੀਗਾ ਇਹ।
ਜੀ, ਕਿੰਨੇ ਕਿੰਨੇ ਮਹੀਨਿਆਂ ਦੇ ਆਲਰੇਡੀ ਬਿੱਲ ਤੇ ਜਿਹੜੇ ਲਮਕੇ ਹੋਏ ਤੇ?
ਨੀਅਰ ਅਰਾਊਂਡ 6 ਮੰਥਸ ਆ ਨੀਅਰ ਅਰਾਊਂਡ।
ਜਿਨ੍ਹਾਂ ਅਦਾਰਿਆਂ ਦੇ ਕਨੈਕਸ਼ਨ ਕੱਟੇ ਗਏ ਨੇ, ਉਹ ਸਿੱਧੇ ਤੌਰ ਤੇ ਆਮ ਲੋਕਾਂ ਦੇ ਨਾਲ ਸੰਬੰਧ ਰੱਖਦੇ ਨੇ। ਸਿਵਲ ਹਸਪਤਾਲ ਦੇ ਵਿੱਚ ਬਿਜਲੀ ਠੱਪ ਹੋਣ ਨਾਲ ਮਰੀਜ਼ ਪਰੇਸ਼ਾਨ ਨੇ ਅਤੇ ਸੁਵਿਧਾ ਕੇਂਦਰਾਂ ਦੇ ਵਿੱਚ ਵੀ ਰੋਜ਼ਾਨਾ ਦੇ ਕੰਮ ਰੁਕ ਗਏ ਨੇ, ਜਿਸ ਕਾਰਨ ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰੇਸ਼ਾਨ ਜਨਤਾ ਵੀ ਇਹੀ ਸਵਾਲ ਚੁੱਕ ਰਹੀ ਹੈ ਕਿ ਜਦੋਂ ਸਰਕਾਰੀ ਦਫ਼ਤਰਾਂ ਦਾ ਇਹ ਹਾਲ ਹੈ ਤਾਂ ਆਮ ਲੋਕ ਕਿੱਥੇ ਜਾਣਗੇ।
ਜਦੋਂ ਸੁਵਿਧਾ ਕੇਂਦਰ ਦਾ ਬਿੱਲ ਕੱਟਿਆ, ਕਨੈਕਸ਼ਨ ਕੱਟਿਆ ਗਿਆ, ਤਾਂ ਸਰਕਾਰ ਨੂੰ ਇਹਦਾ ਬਿੱਲ ਭਰਨਾ ਚਾਹੀਦਾ ਹੈ। ਇਸ ਕਰਕੇ ਤਾਂ ਕਿ ਬਿਜਲੀ ਬੋਰਡ ਨੂੰ ਇਸ ਤਰ੍ਹਾਂ ਦਾ ਘਾਟਾ ਨਾ ਪਵੇ। ਇੱਕ ਪਾਸੇ ਸਰਕਾਰ ਮਾਫੀ ਕਰੀ ਜਾਂਦੀ ਹੈ, ਜਿਹੜੇ ਸਰਕਾਰੀ ਕੰਮ ਨੇ, ਸਰਕਾਰੀ ਕੰਮਾਂ ਦੇ ਜਿਹੜੇ ਕਨੈਕਸ਼ਨ ਨੇ ਉਹ ਕੱਟੇ ਜਾ ਰਹੇ ਨੇ, ਜਿਹੜੀ ਕਿ ਪਬਲਿਕ ਬੜੀ ਹਰਾਸ ਹੋ ਰਹੀ ਹੈ।